ਦੀ ਪੰਥਕ ਰਾਜਨੀਤੀ ਹੈ, ਜਿਸ ਹਾਲਾਤ ਦੇ ਵਿੱਚ ਅੱਜ ਪਿਛਲੇ 3-4 ਮਹੀਨਿਆਂ ਤੋਂ ਨਿਕਲ ਰਹੀ ਹੈ, ਵੈਸੇ ਤਾਂ 50 ਸਾਲ ਤੋਂ, ਪਰ ਜਿਹੜਾ 3-4 ਮਹੀਨਿਆਂ ਤੋਂ ਜੋ ਪੰਥਕ ਸਿਆਸਤ ਦੇ ਵਿੱਚ ਨਿਘਾਰ ਦਿਸਣ ਲੱਗ ਗਿਆ, ਸਿੱਧੇ ਰੂਪ ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਉਹੀ ਲੋਕ ਮੁਨਕਰ ਹੋ ਰਹੇ ਨੇ ਜਿਹੜੇ ਅੱਜ ਤੱਕ ਝੂਠਾ ਦਾਅਵਾ ਕਰਦੇ ਰਹੇ ਨੇ ਕਿ ਅਸੀਂ ਅਕਾਲ ਤਖਤ ਸਾਹਿਬ ਨੂੰ ਸਭ ਤੋਂ ਉੱਪਰ ਮੰਨਦੇ ਹਾਂ। ਅੱਜ ਉਹ ਆਪ ਹੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋ ਕੇ ਉਹਨਾਂ ਨੇ ਦੁਨੀਆ ਦੇ ਸਾਹਮਣੇ ਇਹ ਮੰਨਿਆ ਕਿ ਸਾਡੇ ਤੋਂ ਆਹ ਆਹ ਗੁਨਾਹ ਹੋਏ ਨੇ। ਮੇਰਾ ਨਾਮ ਹੈ ਜੀ ਪ੍ਰੋਫੈਸਰ ਮਹਿੰਦਰਪਾਲ ਸਿੰਘ, ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਜਨਰਲ ਸੈਕਟਰੀ ਹਾਂ। ਅੱਜ
ਤੁਹਾਡਾ?
ਮੇਰਾ ਨਾਮ ਜਥੇਦਾਰ ਪ੍ਰੀਤਮ ਸਿੰਘ ਮਾਨਗੜ੍ਹ, ਪ੍ਰਧਾਨ ਲੁਧਿਆਣਾ ਦਿਹਾਤੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਅਸੀਂ ਇੱਥੇ ਸਾਡੇ ਹਲਕਾ ਰਾਏਕੋਟ ਦੇ ਪ੍ਰਧਾਨ ਮਨਪ੍ਰੀਤ ਸਿੰਘ ਜੀ ਬੱਸੀਆਂ, ਅਰਸ਼ਪ੍ਰੀਤ ਸਿੰਘ ਜੀ ਅਤੇ ਹੋਰ ਅਹੁਦੇਦਾਰ।
ਅੱਜ ਸਾਡੇ ਸਥਾਨਕ ਲੀਡਰ ਮਾਨਗੜ੍ਹ ਸਾਹਿਬ ਤੇ ਹੋਰ ਜਿੰਨੇ ਵੀ ਨਾਲ ਆਏ ਨੇ, ਇਹਨਾਂ ਨੇ ਨੌਜਵਾਨਾਂ ਨਾਲ ਸਲਾਹ ਕੀਤੀ ਸੀ, ਜਿਨ੍ਹਾਂ ਦੀ ਡਿਮਾਂਡ ਸੀ ਕਿ ਆਪਾਂ ਪਾਰਟੀ ਦਾ ਕੋਈ ਅਹੁਦੇਦਾਰ ਮੰਗਾ ਕੇ ਅੱਜ ਦੇ ਹਾਲਾਤ ਦੇ ਉੱਤੇ ਡਿਸਕਸ ਵੀ ਕਰਨਾ ਚਾਹੁੰਦੇ ਹਾਂ ਤੇ ਪਾਰਟੀ ਦੇ ਅਗਲੇ ਪ੍ਰੋਗਰਾਮ ਕੀ ਨੇ, ਮੌਜੂਦਾ ਰੂਪ 'ਚ ਕੀ ਚੱਲ ਰਹੇ ਨੇ, ਉਹਨਾਂ ਸਾਰਿਆਂ ਬਾਰੇ।
ਅੱਜ ਅਸੀਂ ਰਾਏਕੋਟ ਵਿਖੇ ਹਲਕਾ ਰਾਏਕੋਟ ਦੀ ਤੇ ਸਰਕਲ ਸੁਧਾਰ ਅਤੇ ਰਾਏਕੋਟ ਦੀ ਮੀਟਿੰਗ ਕਰਨ ਵਾਸਤੇ ਆਏ ਹਾਂ।
ਤੇ ਦੂਸਰਾ ਸਾਡਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਸੰਭਾਵੀ ਚੋਣਾਂ ਆ ਰਹੀਆਂ ਨੇ, ਉਹਦੇ ਬਾਰੇ ਵੀ ਇਹਨਾਂ ਤੋਂ ਫੀਡਬੈਕ ਲੈਣੀ ਸੀ ਕਿ ਇਹਨਾਂ ਦੇ ਇਲਾਕੇ 'ਚ ਹੁਣ ਤੱਕ ਕਿੰਨੀਆਂ ਵੋਟਾਂ ਬਣੀਆਂ ਨੇ, ਉਹਨਾਂ ਦੀਆਂ ਜਿਹੜੀਆਂ ਸਰਕਾਰ ਵੱਲੋਂ ਕਾਪੀਆਂ ਇਹਨਾਂ ਨੇ ਕਢਾ ਲਈਆਂ ਜਾਂ ਨਹੀਂ, ਪਤਾ ਲੱਗਿਆ ਕਢਾ ਲਈਆਂ ਨੇ। ਉਹਦੇ ਮੁਤਾਬਕ ਪਿੰਡਾਂ 'ਚ ਜਾਣ, ਜਾ ਕੇ ਜਾਣਕਾਰੀ ਹੈੱਡਕੁਆਟਰ ਤੱਕ ਭੇਜਣ ਕਿ ਕਿਹੜੇ-ਕਿਹੜੇ ਹਲਕੇ 'ਚ, ਕਿਹੜੇ-ਕਿਹੜੇ ਪਿੰਡਾਂ 'ਚ, ਕਿਹਨਾਂ ਕਿਹਨਾਂ ਲੋਕਾਂ ਦੀਆਂ ਵੋਟਾਂ ਬਣੀਆਂ ਨੇ, ਜਾਂ 10 ਮਾਰਚ ਤੱਕ ਜਿਹੜਾ ਆਪਾਂ ਨੂੰ ਆਬਜੈਕਸ਼ਨ ਦੇਣ ਦਾ ਟਾਈਮ ਹੈ, ਉਹਦੇ ਬਾਰੇ ਬੱਚਿਆਂ ਨੂੰ ਸਮਝਾਇਆ ਗਿਆ ਹੈ ਕਿ 10 ਮਾਰਚ ਤੱਕ ਜੇ ਤੁਹਾਨੂੰ ਲੱਗਦਾ ਹੈ ਕਿ ਜਿਹੜੀਆਂ ਲਿਸਟਾਂ ਤੁਸੀਂ ਕਢਾਈਆਂ ਨੇ ਉਹਦੇ ਵਿੱਚ ਕੋਈ ਆਬਜੈਕਸ਼ਨੇਬਲ ਵੋਟ ਹੈ, ਜਿਹੜੀ ਗੈਰ ਸਿੱਖ ਦੀ ਵੋਟ ਤੁਹਾਨੂੰ ਲੱਗਦੀ ਹੈ, ਉਹਦੇ ਬਾਰੇ ਲਿਖਤੀ ਤੌਰ ਤੇ ਆਪਣੇ ਸੰਬੰਧਿਤ ਐਸਡੀਐਮ ਜਾਂ ਇਲੈਕਸ਼ਨ ਤਹਿਸੀਲਦਾਰ ਰਾਹੀਂ ਜਿਨ੍ਹਾਂ ਦੀ ਡਿਊਟੀ ਲਾਈ ਗਈ ਹੈ, ਉਹਨਾਂ ਨੂੰ ਉਹ ਜਿਹੜਾ ਆਬਜੈਕਸ਼ਨ ਦੇਣਗੇ। ਇਹ ਜਿਹੜੀਆਂ ਗੱਲਾਂ ਸੀ ਇਹਦੇ ਬਾਰੇ ਹੋਇਆ। ਬਾਕੀ
ਹਾਂਜੀ ਖਾਲਸਾ ਜੀ, ਕੀ ਨਾਂ ਤੁਹਾਡਾ ਤੇ ਅੱਜ ਕਾਹਦੇ ਸੰਬੰਧ 'ਚ ਪ੍ਰੈਸ ਕਾਨਫਰੰਸ ਕੀਤੀ ਹੈ?
ਮੇਰਾ ਨਾਮ ਹੈ ਜੀ ਪ੍ਰੋਫੈਸਰ ਮਹਿੰਦਰਪਾਲ ਸਿੰਘ, ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਜਨਰਲ ਸੈਕਟਰੀ ਹਾਂ। ਅੱਜ ਸਾਡੇ ਸਥਾਨਕ ਲੀਡਰ ਮਾਨਗੜ੍ਹ ਸਾਹਿਬ ਤੇ ਹੋਰ ਜਿੰਨੇ ਵੀ ਨਾਲ ਆਏ ਨੇ, ਇਹਨਾਂ ਨੇ ਨੌਜਵਾਨਾਂ ਨਾਲ ਸਲਾਹ ਕੀਤੀ ਸੀ, ਜਿਨ੍ਹਾਂ ਦੀ ਡਿਮਾਂਡ ਸੀ ਕਿ ਆਪਾਂ ਪਾਰਟੀ ਦਾ ਕੋਈ ਅਹੁਦੇਦਾਰ ਮੰਗਾ ਕੇ ਅੱਜ ਦੇ ਹਾਲਾਤ ਦੇ ਉੱਤੇ ਡਿਸਕਸ ਵੀ ਕਰਨਾ ਚਾਹੁੰਦੇ ਹਾਂ ਤੇ ਪਾਰਟੀ ਦੇ ਅਗਲੇ ਪ੍ਰੋਗਰਾਮ ਕੀ ਨੇ, ਮੌਜੂਦਾ ਰੂਪ 'ਚ ਕੀ ਚੱਲ ਰਹੇ ਨੇ, ਉਹਨਾਂ ਸਾਰਿਆਂ ਬਾਰੇ ਇਹਨਾਂ ਨੇ ਜਾਣਕਾਰੀ ਲਈ ਹੈ। ਸੋ ਮੁੱਖ ਮੁੱਖ ਸਾਡਾ ਜਿਹੜਾ ਅੱਜ ਦਾ ਵਿਸ਼ਾ ਸੀ, ਉਹ ਅਸੀਂ ਸਾਰੇ ਪੰਜਾਬ 'ਚ ਹੀ ਹਲਕਾ ਵਾਈਜ਼ ਮੀਟਿੰਗਸ ਕਰਦੇ ਹਾਂ। ਜਿਵੇਂ ਕਿ ਸਾਡੇ ਵਰਤਮਾਨ ਕੰਮ ਮੁੱਖ ਤੌਰ ਤੇ ਅਸੀਂ ਮੈਂਬਰਸ਼ਿਪ ਦੀਆਂ ਕਾਪੀਆਂ ਕੱਟ ਰਹੇ ਹਾਂ, ਰਸੀਦਾਂ ਕੱਟ ਰਹੇ ਹਾਂ, ਤਾਂ ਜੋ ਅਸੀਂ ਆਪਣੀ ਮੈਂਬਰਸ਼ਿਪ ਜਿਹੜੀ ਹੈ ਉਹ ਸਾਰੇ ਪੰਜਾਬ, ਹਰਿਆਣਾ, ਜੰਮੂ ਕਸ਼ਮੀਰ, ਚੰਡੀਗੜ੍ਹ ਤੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵਧਾਈਏ। ਇੱਕ ਤਾਂ ਉਹਦੇ ਬਾਰੇ ਜਾਣਕਾਰੀ ਦੇ ਕੇ ਕਾਪੀਆਂ ਦੇ ਕੇ ਜਾਣਾ ਹੈ ਤੇ ਦੂਸਰਾ ਸਾਡਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਸੰਭਾਵੀ ਚੋਣਾਂ ਆ ਰਹੀਆਂ ਨੇ, ਉਹਦੇ ਬਾਰੇ ਵੀ ਇਹਨਾਂ ਤੋਂ ਫੀਡਬੈਕ ਲੈਣੀ ਸੀ ਕਿ ਇਹਨਾਂ ਦੇ ਇਲਾਕੇ 'ਚ ਹੁਣ ਤੱਕ ਕਿੰਨੀਆਂ ਵੋਟਾਂ ਬਣੀਆਂ ਨੇ, ਉਹਨਾਂ ਦੀਆਂ ਜਿਹੜੀਆਂ ਸਰਕਾਰ ਵੱਲੋਂ ਕਾਪੀਆਂ ਇਹਨਾਂ ਨੇ ਕਢਾ ਲਈਆਂ ਜਾਂ ਨਹੀਂ, ਪਤਾ ਲੱਗਿਆ ਕਢਾ ਲਈਆਂ ਨੇ, ਉਹਦੇ ਮੁਤਾਬਕ ਪਿੰਡਾਂ 'ਚ ਜਾਣ, ਜਾ ਕੇ ਜਾਣਕਾਰੀ ਹੈੱਡਕੁਆਟਰ ਤੱਕ ਭੇਜਣ ਕਿ ਕਿਹੜੇ ਕਿਹੜੇ ਹਲਕੇ 'ਚ, ਕਿਹੜੇ ਕਿਹੜੇ ਪਿੰਡਾਂ 'ਚ ਕਿਹਨਾਂ ਕਿਹਨਾਂ ਲੋਕਾਂ ਦੀਆਂ ਵੋਟਾਂ ਬਣੀਆਂ ਨੇ, ਜਾਂ 10 ਮਾਰਚ ਤੱਕ ਜਿਹੜਾ ਆਪਾਂ ਨੂੰ ਆਬਜੈਕਸ਼ਨ ਦੇਣ ਦਾ ਟਾਈਮ ਹੈ, ਉਹਦੇ ਬਾਰੇ ਬੱਚਿਆਂ ਨੂੰ ਸਮਝਾਇਆ ਗਿਆ ਹੈ ਕਿ 10 ਮਾਰਚ ਤੱਕ ਜੇ ਤੁਹਾਨੂੰ ਲੱਗਦਾ ਹੈ ਕਿ ਜਿਹੜੀਆਂ ਲਿਸਟਾਂ ਤੁਸੀਂ ਕਢਾਈਆਂ ਨੇ ਉਹਦੇ ਵਿੱਚ ਕੋਈ ਆਬਜੈਕਸ਼ਨੇਬਲ ਵੋਟ ਹੈ, ਜਿਹੜੀ ਗੈਰ ਸਿੱਖ ਦੀ ਵੋਟ ਤੁਹਾਨੂੰ ਲੱਗਦੀ ਹੈ, ਉਹਦੇ ਬਾਰੇ ਲਿਖਤੀ ਤੌਰ ਤੇ ਆਪਣੇ ਸੰਬੰਧਿਤ ਐਸਡੀਐਮ ਜਾਂ ਇਲੈਕਸ਼ਨ ਤਹਿਸੀਲਦਾਰ ਰਾਹੀਂ ਜਿਨ੍ਹਾਂ ਦੀ ਡਿਊਟੀ ਲਾਈ ਗਈ ਹੈ, ਉਹਨਾਂ ਨੂੰ ਉਹ ਜਿਹੜਾ ਆਬਜੈਕਸ਼ਨ ਦੇਣਗੇ। ਇਹ ਜਿਹੜੀਆਂ ਗੱਲਾਂ ਸੀ ਇਹਦੇ ਬਾਰੇ ਹੋਇਆ। ਬਾਕੀ ਜਿਹੜੀ ਪੰਥਕ ਰਾਜਨੀਤੀ ਹੈ, ਜਿਸ ਹਾਲਾਤ ਦੇ ਵਿੱਚ ਅੱਜ ਪਿਛਲੇ 3-4 ਮਹੀਨਿਆਂ ਤੋਂ ਨਿਕਲ ਰਹੀ ਹੈ, ਵੈਸੇ ਤਾਂ 50 ਸਾਲ ਤੋਂ, ਪਰ ਜਿਹੜਾ 3-4 ਮਹੀਨਿਆਂ ਤੋਂ ਜੋ ਪੰਥਕ ਸਿਆਸਤ ਦੇ ਵਿੱਚ ਨਿਘਾਰ ਦਿਸਣ ਲੱਗ ਗਿਆ, ਸਿੱਧੇ ਰੂਪ ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਉਹੀ ਲੋਕ ਮੁਨਕਰ ਹੋ ਰਹੇ ਨੇ ਜਿਹੜੇ ਅੱਜ ਤੱਕ ਝੂਠਾ ਦਾਅਵਾ ਕਰਦੇ ਰਹੇ ਨੇ ਕਿ ਅਸੀਂ ਅਕਾਲ ਤਖਤ ਸਾਹਿਬ ਨੂੰ ਸਭ ਤੋਂ ਉੱਪਰ ਮੰਨਦੇ ਹਾਂ। ਅੱਜ ਉਹ ਆਪ ਹੀ ਅਕਾਲ ਤਖਤ ਸਾਹਿਬ ਤੇ ਸਾਹਮਣੇ ਪੇਸ਼ ਹੋ ਕੇ ਉਹਨਾਂ ਨੇ ਦੁਨੀਆ ਦੇ ਸਾਹਮਣੇ ਇਹ ਮੰਨਿਆ ਕਿ ਸਾਡੇ ਤੋਂ ਆਹ ਆਹ ਗੁਨਾਹ ਹੋਏ ਨੇ। ਫਿਰ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਕੁਝ ਕਰਨ ਨੂੰ ਕਿਹਾ ਗਿਆ, ਕਮੇਟੀ ਬਣਾਉਣ ਨੂੰ ਕਿਹਾ ਗਿਆ, ਉਹਦੇ ਤੋਂ ਉਹ ਆਨਾਕਾਨੀ ਕਰ ਰਹੇ ਨੇ ਪਿਛਲੇ 2 ਮਹੀਨੇ ਤੋਂ, ਸਾਰੀ ਦੁਨੀਆ ਦੇਖ ਰਹੀ ਹੈ। ਇਹਨਾਂ ਚੀਜ਼ਾਂ ਦਾ ਸਿੱਖੀ ਨਾਲ ਜਾਂ ਸਿੱਖ ਸਿਧਾਂਤ ਨਾਲ ਕੀ ਸਿੱਧਾ ਜਾਂ ਅਸਿੱਧਾ ਸੰਬੰਧ ਹੈ, ਉਹਦੇ ਬਾਰੇ ਵੀ ਨੌਜਵਾਨਾਂ ਨੂੰ ਜਾਣਕਾਰੀ ਦਿੱਤੀ ਗਈ। ਸੋ ਆਹ ਜਿਹੜੀਆਂ ਗੱਲਾਂ ਸੀ ਇੰਡੀਆ ਲੈਵਲ ਤੇ ਜਾਂ ਮਤਲਬ ਕਿ ਜਿਵੇਂ ਸਾਡੇ ਸਿੱਖਾਂ ਦੇ ਬਾਹਰਲੇ ਮੁਲਕਾਂ ਵਿੱਚ ਜਾ ਕੇ ਵੀ ਇੰਡੀਅਨ ਸਟੇਟ ਨੇ ਸਾਡੇ ਕਤਲ ਕਰਵਾਏ ਨੇ, ਜਿਵੇਂ ਨਿੱਝਰ ਸਾਹਿਬ ਦਾ ਕਤਲ ਕਰਾਇਆ ਹੈ, ਖੰਡਾ ਸਾਹਿਬ ਦਾ ਕਤਲ ਕਰਾਇਆ ਹੈ, ਜਾਂ ਪੰਨੂ ਸਾਹਿਬ ਦੇ ਕਤਲ ਕਰਾਉਣ ਦੀਆਂ ਸਕੀਮਾਂ ਦੇ ਵਾਸਤੇ ਅੱਜ ਨਿਖਿਲ ਗੁਪਤਾ ਜਿਹੜਾ ਉਹ ਨਿਊਯਾਰਕ ਦੀ ਜੇਲ੍ਹ ਦੇ ਵਿੱਚ ਬੰਦ ਹੈ, ਪਾਕਿਸਤਾਨ ਦੇ ਵਿੱਚ ਪੰਜਵੜ ਸਾਹਿਬ ਦਾ ਕਤਲ ਕਰਵਾਇਆ ਹੈ। ਇੱਦਾਂ ਦੀ ਸਾਰੀ ਜਿਹੜੀ ਸਿਚੁਏਸ਼ਨ, ਦੀਪ ਸਿੱਧੂ ਦਾ ਕਤਲ ਕਰਵਾਇਆ ਹੈ ਜਾਂ ਸਿੱਧੂ ਮੂਸੇਵਾਲੇ ਦਾ ਕਤਲ ਕਰਾਇਆ ਹੈ, ਆਹ ਤਿੰਨ ਮੁੰਡੇ ਹੁਣ ਹਜੇ ਗੁਰਦਾਸਪੁਰ ਦੇ, ਯੂਪੀ ਦੇ ਵਿੱਚ ਜਾ ਕੇ ਕਤਲ ਕੀਤੇ ਨੇ। ਆਹ ਜਿਹੜਾ ਸਿਲਸਿਲਾ ਹੈ, ਜਿਹੜਾ ਮਤਲਬ ਕਿ ਜਿਹਨੂੰ ਐਕਸਟਰਾ ਜੁਡੀਸ਼ੀਅਲ ਮਰਡਰਸ ਕਿਹਾ ਜਾਂਦਾ ਹੈ, ਗੈਰ ਅਦਾਲਤੀ ਕਤਲ, ਉਹਨਾਂ ਦਾ ਸਾਰਾ ਇਹਨਾਂ ਨਵੇਂ ਬੱਚਿਆਂ ਨੂੰ, ਕਿਉਂਕਿ ਇਹ ਪੜ੍ਹਨ ਵਾਲੇ ਬੱਚੇ ਨੇ, ਇਹਨਾਂ ਨੂੰ ਸਮਝਾਉਣਾ ਮੇਰਾ ਫਰਜ਼ ਸੀ, ਉਹ ਸਮਝਾਇਆ ਸਾਰਾ ਕੁਝ। ਸੋ ਇਹ ਜਿਹੜੀਆਂ ਗੱਲਾਂ ਨੇ, ਜਿਨ੍ਹਾਂ ਦੀ ਅਣਹੋਂਦ ਕਰਕੇ ਪੰਜਾਬ ਦਾ ਨੌਜਵਾਨ ਕਿਸੇ ਡਾਇਰੈਕਸ਼ਨ ਦੇ ਵਿੱਚ ਨਹੀਂ ਜਾ ਰਿਹਾ, ਉਹਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਉਹ ਘਰੋਂ ਜਦੋਂ ਸੋਚਦਾ ਹੈ, ਉਹਦਾ ਜਵਾਬ ਉਹਨੂੰ ਨਹੀਂ ਮਿਲਦਾ, ਜਦੋਂ ਉਹ ਅਖਬਾਰ ਪੜ੍ਹਦਾ ਹੈ, ਉਹਦਾ ਪਿਛੋਕੜ ਉਹਨੂੰ ਪਤਾ ਨਹੀਂ ਹੁੰਦਾ, ਤਾਂ ਉਹ ਆਪਣੇ ਇਸੇ ਹਾਲਾਤ ਦੇ ਵਿੱਚ ਉਲਝ ਜਾਂਦਾ ਹੈ। ਸੋ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਬੱਚਿਆਂ ਨੂੰ up to date historical facts ਵੀ ਦੱਸੀਏ, ਸਿਧਾਂਤਕ ਫੈਕਟ ਵੀ ਦੱਸੀਏ ਤੇ ਮੌਜੂਦਾ ਹਾਲਾਤ ਨਾਲ ਉਹਨਾਂ ਨੂੰ ਜੋੜੀਏ। ਸਿੱਖਾਂ ਦਾ, ਪੰਜਾਬ ਦਾ, ਇੰਡੀਆ ਦਾ ਤੇ ਆਲ ਓਵਰ ਵਰਲਡ ਆਲਮੀ ਨੌਲੇਜ ਦੇ ਨਾਲ ਅਸੀਂ ਕਿਵੇਂ ਅੱਜ ਜੁੜ ਕੇ ਅੱਗੇ ਤੁਰਨਾ ਹੈ, ਇਹ ਸਾਡੀ ਪਾਰਟੀ ਦਾ ਇਹ ਮੇਨ ਮਕਸਦ ਹੈ ਜੋ ਅਸੀਂ ਅੱਜ ਇੱਥੇ ਇਹਨਾਂ ਬੱਚਿਆਂ ਨੂੰ ਸਮਝਾਉਣ ਆਏ ਸੀ।
ਹਾਂਜੀ ਜਥੇਦਾਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜਥੇਦਾਰ ਪ੍ਰੀਤਮ ਸਿੰਘ ਮਾਨਗੜ੍ਹ, ਪ੍ਰਧਾਨ ਲੁਧਿਆਣਾ ਦਿਹਾਤੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਅੱਜ ਅਸੀਂ ਰਾਏਕੋਟ ਵਿਖੇ ਹਲਕਾ ਰਾਏਕੋਟ ਦੀ ਤੇ ਸਰਕਲ ਸੁਧਾਰ ਅਤੇ ਰਾਏਕੋਟ ਦੀ ਮੀਟਿੰਗ ਕਰਨ ਵਾਸਤੇ ਆਏ ਹਾਂ। ਸਾਡੇ ਅੱਜ ਸੀਨੀਅਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਨਰਲ ਸਕੱਤਰ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਅਤੇ ਮੈਂਬਰ ਪੀਏਸੀ, ਉਹ ਵੀ ਮੀਟਿੰਗ ਲੈ ਰਹੇ ਹਨ। ਅੱਜ ਅਸੀਂ ਇੱਥੇ ਸਾਡੇ ਹਲਕਾ ਰਾਏਕੋਟ ਦੇ ਪ੍ਰਧਾਨ ਮਨਪ੍ਰੀਤ ਸਿੰਘ ਜੀ ਬੱਸੀਆਂ, ਅਰਸ਼ਪ੍ਰੀਤ ਸਿੰਘ ਜੀ ਅਤੇ ਹੋਰ ਅਹੁਦੇਦਾਰ ਦੀਆਂ ਨਿਯੁਕਤੀਆਂ ਕਰ ਰਹੇ ਹਾਂ। ਹਲਕਾ ਰਾਏਕੋਟ ਨੂੰ ਅੱਗੇ ਬੁਲੰਦੀਆਂ ਵੱਲ ਲਿਜਾਣ ਵਾਸਤੇ ਅਤੇ ਸ਼੍ਰੋਮਣੀ ਕਮੇਟੀ ਦੀਆਂ ਆ ਰਹੀਆਂ ਜਿਹੜੀਆਂ ਚੋਣਾਂ ਨੇ, ਉਹਨਾਂ ਦੀਆਂ ਵੋਟਾਂ ਦੇ ਸੰਬੰਧ ਵਿੱਚ ਪਿੰਡ-ਪਿੰਡ ਬੂਥ ਕਮੇਟੀਆਂ ਬਣਾਉਣ ਵਾਸਤੇ ਇਹਨਾਂ ਨੂੰ ਪ੍ਰੇਰਣਾ ਕਰਨ ਵਾਸਤੇ ਅਸੀਂ ਮੀਟਿੰਗ ਕਰ ਰਹੇ ਹਾਂ ਅਤੇ ਨਾਲ ਹੀ ਜਿਹੜੀ ਸਾਡੀ ਮੁੱਢਲੀ ਮੈਂਬਰਸ਼ਿਪ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ, ਉਹਦੀ ਮੁੱਢਲੀ ਮੈਂਬਰਸ਼ਿਪ ਦੀ ਭਰਤੀ ਵੱਖ-ਵੱਖ ਅਹੁਦੇਦਾਰਾਂ ਨੂੰ ਕਾਪੀਆਂ ਦੇ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਵੱਧ ਤੋਂ ਵੱਧ ਭਰਤੀ ਕਰਨ ਵਾਸਤੇ ਪ੍ਰੇਰਿਤ ਕਰ ਰਹੇ ਹਾਂ ਅਤੇ ਇਹ ਅੱਗੇ ਆਪਣੇ ਪਿੰਡਾਂ ਦੇ ਵਿੱਚ ਕਮੇਟੀਆਂ ਬਣਾ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਗਰਾਊਂਡ ਲੈਵਲ ਤੇ ਬੂਥ ਕਮੇਟੀਆਂ ਅਤੇ ਪਿੰਡਾਂ ਦੀਆਂ ਕਮੇਟੀਆਂ ਬਣਾ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਜੀਤ ਸਿੰਘ ਜੀ ਦੇ ਹੱਥ ਮਜ਼ਬੂਤ ਕਰਨ ਵਾਸਤੇ ਦ੍ਰਿੜਤਾ ਨਾਲ ਇਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਰਾਏਕੋਟ ਦੀ ਜਥੇਬੰਦੀ ਦੇ ਜੁਝਾਰੂ ਯੋਧੇ ਅੱਜ ਗੁਰਦੁਆਰਾ ਟਾਹਲੀਆਣਾ ਸਾਹਿਬ ਪਾਤਸ਼ਾਹੀ ਦਸਵੀਂ ਵਿਖੇ ਜ਼ਰੂਰੀ ਇਕੱਤਰਤਾ ਹੋ ਰਹੀ ਹੈ। ਸੋ ਮੈਂ ਆਪਣੇ ਵੱਲੋਂ ਆਪਣੇ ਚੈਨਲ ਦਾ ਧੰਨਵਾਦ ਕਰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।